ਜਿਤ ਕੋ ਲਾਇਆ ਤਿਤ ਹੀ ਲਾਗਾ, ਕਿਸ ਦੋਸ ਦੀਚਾ ਜਾ ਹਰ ਏਵਾ ਭਾਵਾ। ਸਤਿਗੁਰ ਸਰਵਰ ਰਤਨੀ ਭਰ ਪੂਰੇ, ਜਿਸ ਪ੍ਰਾਪਤ ਸੋ ਪਾਵੈ। ਸਿੱਖ ਹੰਸ ਸਰਵਰ ਇਕੱਠੇ ਹੋਏ, ਸਤਿਗੁਰ ਕੈ ਹੁਕਮਾਵਾ। ਰਤਨ ਪਦਾਰਥ ਮਾਨਕ ਸਰਵਰ ਭਰ ਪੂਰੇ ਖਾਏ, ਖਰਚ ਰਹੇ ਤੋਟ ਨ ਆਵੈ। ਸਰਵਰ ਹੰਸ ਹੋ ਦੂਰ ਨ ਹੋਈ, ਕਰਤੇ ਏਵਾ ਪਾਵਾ। ਜਨ ਨਾਨਕ ਜਿਸ ਦੈ ਮਸਤਕ ਭਾਗ ਧੁਰ ਲਿਖਿਆ, ਸੋ ਸਿੱਖ ਗੁਰੂ ਪਹਿ ਜਾਵ ਆਵੈ। ਆਪ ਤਰਿਆ ਕੁਟੰਬ ਸਭ ਤਾਰੇ, ਸਭਾ ਸ੍ਰਿਸ਼ਟ ਛਡਾਵੈ। ਮਹੱਲਾ ਪੰਜਵਾਂ। ਪੰਡਤ ਅਖਾਏ ਬਹੁਤੀ ਰਾਹੀ, ਕੋਰੜ ਮੋਠ ਜਿਨੇਹਾ। ਅੰਦਰ ਮੋਹ ਨਿਤ ਭਰਮ ਵਿਆਪਿਆ, ਤਿਸ ਡਿਠ ਨਾਹੀ ਦੇਹਾ।